ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜਾ ਸਾਡਾ ਪਲਾਟ ਹੈਗਾ ਨਾ ਜੀ, ਇਹ ਪੂਸਾ ਬਾਸਮਤੀ 1886 ਦਾ ਹੈਗਾ। ਇਹ ਬਿਨਾਂ ਕੱਦੂ ਦੇ ਅਸੀਂ ਲਾਇਆ, ਜਿਵੇਂ ਡਾਕਟਰ ਦਲੇਰ ਸਿੰਘ ਤੇ ਡਾਕਟਰ ਅਵਤਾਰ ਸਿੰਘ ਕਹਿੰਦੇ ਨੇ ਵੀ ਚਾਰ ਪੰਜ ਵਾਰੀ ਦੱਬ ਕੇ ਸੁਹਾਗਾ ਲਾ ਦਿਓ, ਤੇ ਉਹ ਤੋਂ ਬਾਅਦ ਅਸੀਂ ਪਾਣੀ ਛੱਡ ਕੇ ਇਹ ਜੀਰੀ ਲਾਤੀ। ਕਿਸਾਨ ਵੀਰ, ਇਹਨੂੰ ਹੁਣ ਘੱਟੋ ਘੱਟ ਸਾਨੂੰ 10-12 ਦਿਨ ਹੋ ਗਏ ਬਿਲਕੁਲ ਪਾਣੀ ਨਹੀਂ ਲਾਇਆ, ਜਾਣੀ ਅਸੀਂ 10-12 ਦਿਨਾਂ ਬਾਅਦ ਇਹਨੂੰ ਪਾਣੀ ਦਿੰਦੇ ਹਾਂ। ਪਹਿਲਾਂ ਪਹਿਲਾਂ ਪਾਣੀ ਲਾਉਂਦੇ ਰਹੇ ਹਾਂ, ਹਲਕਾ ਹਲਕਾ ਹਫ਼ਤਾ 10 ਦਿਨ ਘੜਾ ਕੇ ਰੱਖਿਆ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ 2-2, 4-4 ਦਿਨ ਦਾ ਗੈਪ ਪਾ ਕੇ ਹੁਣ ਇਹਨੂੰ 10-12 ਦਿਨਾਂ ਦੇ ਉੱਤੇ ਲੈ ਗਏ। ਅਜੇ ਵੀ ਇਹਨੂੰ ਪਾਣੀ ਦੀ ਕੋਈ ਲੋੜ ਨਹੀਂ, ਤਕਰੀਬਨ ਬਿਲਕੁਲ ਇਹਦੇ 'ਚ ਪਾਣੀ ਹੈ ਨਹੀਂ ਤੇ ਬਿਲਕੁਲ ਸੁੱਕਾ ਪਿਆ। ਤੇ ਕਿਸਾਨ ਵੀਰੋ, ਸਾਡਾ ਨਾਲ ਵਾਲਾ ਪਲਾਟ ਹੈ ਇੱਧਰਲਾ, ਤੇ ਇਹ ਵੀ 1886 ਹੈ। ਇਹ ਤਕਰੀਬਨ 25 ਕੁ ਜੂਨ ਦੇ ਲਗਭਗ ਦੋਨੇ ਪਲਾਟ ਲਾਏ ਨੇ ਅਸੀਂ, ਤੇ ਇਹ ਕੱਦੂ ਕਰਕੇ ਲਾਇਆ ਅਸੀਂ। ਕਿਸਾਨ ਵੀਰੋ, ਮੈਂ ਸਮਝਦਾ ਵੀ ਇਹ ਦੋਨੇ ਹੀ ਜਿਹੜੇ ਸਾਡੇ ਪਲਾਟ ਨੇ ਬੜੇ ਬਿਹਤਰ ਨੇ ਤੇ ਦੋਨਾਂ ਦੇ ਵਿੱਚ ਕੋਈ ਨਦੀਨ ਨਹੀਂ, ਕੁਛ ਨਹੀਂ ਹੈਗਾ। ਤੇ ਇਹ ਜਿਹੜੀ ਵੈਰਾਈਟੀ ਹੈ 1886 ਪੂਸਾ ਯੂਨੀਵਰਸਿਟੀ ਨੇ ਨਵੀਂ ਕੱਢੀ ਹੈ ਤੇ 1401 ਦਾ ਸੋਧਿਆ ਹੋਇਆ ਰੂਪ ਹੈ ਕਿਸਾਨ ਵੀਰੋ ਇਹ। ਤੇ ਇਹਦੇ ਚ ਝੁਲਸ ਰੋਗ ਦੇ ਜੀਨ ਵੀ ਪਾਏ ਨੇ ਵੀ ਝੁਲਸ ਰੋਗ ਨਾ ਆਵੇ ਤੇ ਨੈਕ ਬਲਾਸਟ, ਘੰਡੀ ਤੋੜ, ਗਰਦਨ ਮਰੋੜ ਜਿਹਨੂੰ ਅਸੀਂ ਕਹਿੰਦੇ ਆ, ਉਹ ਇਹਨੂੰ ਬਿਮਾਰੀ ਨਹੀਂ ਆਉਂਦੀ। ਤੇ ਇਸ ਕਿਸਮ ਦੇ ਚੌਲ ਬੜੇ ਸਵਾਦ ਬਣਦੇ ਨੇ, ਬਹੁਤ ਲੰਮੇ ਨੇ, ਖੁਸ਼ਬੂਦਾਰ ਨੇ ਤੇ ਸਾਰੇ ਵਿਸ਼ਵ ਦੇ ਵਿੱਚ ਇਹਨਾਂ ਦੇ ਚੌਲਾਂ ਦੀ ਡਿਮਾਂਡ ਹੈ। ਕਿਸਾਨ ਵੀਰੋ, ਮੈਂ ਸਮਝਦਾ ਵੀ ਜੇ ਨਹਿਰੀ ਪਾਣੀ ਪੰਜਾਬ ਸਰਕਾਰ ਹਿੰਮਤ ਕਰਕੇ ਦੇ ਦੇਵੇ ਸਾਰੇ ਖੇਤਾਂ ਨੂੰ, ਤਾਂ ਇਹ ਸਾਡੇ ਜਿਹੜੇ ਬਾਸਮਤੀਆਂ ਨੇ ਨਹਿਰੀ ਪਾਣੀ ਨਾਲੇ ਪਲ ਸਕਦੀਆਂ ਨੇ ਤੇ ਬਰਸਾਤ ਦੇ ਪਾਣੀ ਨਾਲੇ, ਤੇ ਸਾਰੇ ਵਿਸ਼ਵ ਦੇ ਵਿੱਚੋਂ ਸਾਨੂੰ ਇਹ ਡਾਲਰ ਕਮਾ ਕੇ ਲੈ ਕੇ ਆ ਸਕਦੀਆਂ ਨੇ ਤੇ ਸਾਡਾ ਜਿਹੜਾ ਧਰਤੀ ਦਾ ਪਾਣੀ ਆ ਉਹ ਬਹੁਤ ਬਚਤ ਹੋਊਗੀ ਤੇ ਇਹ ਜਿਹੜੇ ਸਾਡੇ ਖੇਤ ਨੇ ਸਮੇਂ ਸਿਰੇ ਖਾਲੀ ਹੋ ਜਾਣਗੇ। ਤੇ ਮੈਂ ਸਮਝਦਾ ਵੀ ਸੁੱਕੇ ਕੱਦੂ ਵਾਲਾ ਜਿਹੜਾ ਹੈਗਾ ਸਿਸਟਮ ਵੀ ਬਿਨਾਂ ਕੱਦੂ ਕਰਕੇ ਜਿਹੜਾ ਲਾਉਂਦੇ ਆ, ਇਹ ਵੀ ਬੜੀ ਬਿਹਤਰ ਤਕਨੀਕ ਹੈ। ਤੇ ਹੁਣ ਕਿਸਾਨ ਵੀਰੋ, ਜਿਵੇਂ ਥੋੜ੍ਹੇ ਦਿਨਾਂ ਤੋਂ ਬਰਸਾਤ ਸ਼ੁਰੂ ਹੋਈ ਹੈ ਤੇ ਐਤਕੀਂ ਬਹੁਤ ਲੰਮੀ ਔੜ ਪਈ ਹੈ ਪਹਿਲਾਂ, ਤੇ ਹੁਣ ਜਿਹੜਾ ਪਾਣੀ ਹੈ ਰੀਚਾਰਜ ਹੋਊਗਾ, ਜੇ ਸਾਨੂੰ ਨਹਿਰੀ ਪਾਣੀ ਮਿਲੇ ਤਾਂ ਉਹ ਵੀ ਰੀਚਾਰਜ ਹੋਊਗਾ। ਤੇ ਕਿਸਾਨ ਵੀਰੋ, ਦੇਖੋ ਬਹੁਤ ਵੱਡੀ ਤਾਦਾਦ ਦੇ ਵਿੱਚ ਮੱਕੜੀ ਆਈ ਹੈ ਤੇ ਅਜੇ ਤੱਕ ਇਹਨੂੰ ਅਸੀਂ ਕੋਈ ਸਪਰੇਅ ਵਗੈਰਾ ਨਹੀਂ ਕਰੀ ਹੈਗੀ ਤੇ ਹੁਣ ਸਪਰੇਅ ਵਗੈਰਾ ਕਰਾਂਗੇ ਕਿਸਾਨ ਵੀਰੋ। ਇਹਨਾਂ ਦਿਨਾਂ ਦੇ ਵਿੱਚ ਮੌਸਮ ਬੜਾ ਸਲਾਬਾ ਹੈ ਤੇ ਸ਼ੀਥ ਬਲਾਈਟ ਹੈ ਜਿਹੜੀ ਉਹ ਕਾਫੀ ਖੇਤਾਂ ਦੇ ਵਿੱਚ ਆ ਰਹੀ ਹੈ। ਇਹ ਖੇਤ ਅਜੇ ਸਾਡਾ ਬਿਲਕੁਲ ਰਹਿਤ ਹੈ ਕਿ ਉਹਨੂੰ ਪਾਣੀ ਬੜਾ ਘੱਟ ਲੱਗਦਾ, ਇਸ ਕਰਕੇ ਤੇ ਸ਼ੀਥ ਬਲਾਈਟ ਘੱਟ ਆਈ ਹੈ। ਪਾਣੀ ਦੀ ਸਤ੍ਹਾ ਤੋਂ ਉੱਤੇ ਜਿਹੜੀ ਸ਼ੀਥ ਬਲਾਈਟ ਆ ਉਹ ਸ਼ੁਰੂ ਹੁੰਦੀ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰੋ ਤਕਰੀਬਨ ਸਾਨੂੰ ਸੁੰਡੀ ਤੇ ਤੇਲੇ ਤੋਂ ਵੀ ਜਿਹੜੀਆਂ ਸਾਡੀਆਂ ਜੀਰੀਆਂ ਨੇ ਉਹਨਾਂ ਨੂੰ ਬਚਾਉਣ ਦੀ ਲੋੜ ਹੈਗੀ ਹੈ। ਖੇਤਾਂ ਦੇ ਵਿੱਚ ਗੇੜਾ ਰੱਖਣਾ ਚਾਹੀਦਾ ਹੈ। ਜੇ ਮੱਕੜੀ ਹੈ ਸਾਡੀ ਕਿਸਾਨ ਵੀਰੋ, ਸਾਡੀ ਮਿੱਤਰ ਹੈ ਤੇ ਇਸ ਤਰ੍ਹਾਂ ਦੀਆਂ ਦਵਾਈਆਂ ਸਾਨੂੰ ਸਪਰੇਅ ਕਰਨੀਆਂ ਚਾਹੀਦੀਆਂ ਨੇ ਜਿਹੜੀ ਇਹਨਾਂ ਮੱਕੜੀ ਨਾ ਮਰੇ ਤੇ ਸਾਡੀਆਂ ਜਿਹੜੀਆਂ ਦੁਸ਼ਮਣ ਕੀੜੇ ਨੇ ਉਹਨਾਂ ਨੂੰ ਖਾ ਜਾਂਦੀ ਹੈ। ਤੇ ਇਸ ਵੇਲੇ ਜਿਹੜਾ ਮੱਛਰ ਆ ਉਹ ਬਹੁਤ ਘਟ ਗਿਆ ਕਿਸਾਨ ਵੀਰੋ। ਇਹ ਸਾਰਾ ਜਿਹੜਾ ਮੱਛਰ ਹੈ ਇਹਨੇ ਤਕਰੀਬਨ ਜਿਹੜੀ ਮੱਕੜੀ ਹੈ ਇਹਦਾ ਹੀ ਯੋਗਦਾਨ ਹੈ ਇਹਨੂੰ ਘਟਾਉਣ ਦੇ ਵਿੱਚ। ਤੇ ਮੈਂ ਸਮਝਦਾ ਵੀ ਬੜੇ ਆਲਾ ਖੇਤ ਖੜ੍ਹੇ ਨੇ ਦੋਨੇ ਹੀ ਸਾਡੇ ਤੇ ਚੰਗੀ ਖੜ੍ਹੀ ਹੈ ਜੀਰੀ ਕਿਸਾਨ ਵੀਰੋ।